ਹਾਂ, ਫੇਰ ਵੀ ਬੋਟ ਉਹ ਲੈ, ਪੈਦਲ ਤੁਰੇ ਜਾਂਦੇ ਲੋਕੀ।
ਇੱਥੇ ਚੱਲ।
ਉਹ ਦੇਖਿਆ ਮੰਦਰ। ਚੱਲ ਕੋਲ ਪਾਣੀ ਦੇ ਕੋਲ ਤਾਂ ਚਲੇ ਜਾਵਾਂਗੇ ਆਪਾਂ।
ਪਾਣੀ ਨਾ ਹੋਵੇ ਬੱਚੇ।
ਕਹਿੰਦੇ ਹੁਣੇ ਜਾਏ ਨੇ ਦਰ- ਦਰਸ਼ਨ ਕਰਨੇ ਬਾਬਾ ਜੀ ਦੇ। ਉੱਥੇ ਤਾਂ ਤੁਹਾਨੂੰ ਪਤਾ ਭੀੜ ਹੋਣੀ ਹੈ ਬਹੁਤ ਆ, ਸ਼ਾਮ ਸ਼ੁਰੂ ਕਰਾਂਗੇ ਦਰਸ਼ਨ। ਹਾਂ, ਨੌ ਵਜੇ ਆਈਏ।
ਸ਼ਾਮ ਨੂੰ ਹੀ ਕਰਨੇ।
ਨਹੀਂ, ਨੌ ਵਜੇ ਨਾਲ ਮੰਮੀ ਦਰਸ਼ਨ ਕਰ ਲੈਣੇ ਆ।
ਆਹੋ, ਕਿ ਬਾਬੇ ਦੇ ਤਾਂ ਸ਼ਾਮ ਨੂੰ ਹੀ ਹੋਣੇ।
ਹੁਣ ਕਿੱਥੇ ਲੱਗਾ ਹੁੰਦਾ ਕਈ ਵਾਰ, ਕਈ ਵਾਰ ਲੱਗਾ ਹੁੰਦਾ।
ਉੱਥੇ ਜਾਣਾ ਆਪਾਂ।
ਨਹੀਂ ਨਹੀਂ, ਕਈ ਵਾਰ ਲੱਗਾ ਹੁੰਦਾ, ਨਹੀਂ ਲੱਗਾ ਹੁੰਦਾ।
ਆਉਣ ਵੇਲੇ ਕਿਆ ਪਤਾ ਇੱਧਰੋਂ ਨਾ ਆਇਆ ਜਾਵੇ।
ਫਿਰ ਆਪਾਂ ਤਸੱਲੀ ਨਾਲ
ਮੇਰਾ ਹੀ ਜਾਣਾ ਨਾ। ਨਾਲੇ ਘਰ ਨਹੀਂ।
ਨਾਲੇ ਸ਼ਾਹ ਤਲਾਈਆਂ ਦੇ ਦਰਸ਼ਨ ਹੋ ਜੂਗੇ ਆਰਾਮ ਨਾਲ।
ਨਾਲੇ ਅੱਜ ਅੰਸ਼ੂ, ਕਿਹੜੀ ਚੀਜ਼ ਲੈਣੀ ਦੱਸ ਉਧਰੋਂ।
मैं कोई बच्चा नहीं हूँ।
ਫੇਰ ਕੌਣ ਹੈ ਤੂੰ?
बड्डा हूँ।
ਫੇਰ ਕੁਛ ਨਹੀਂ ਲੈਣਾ ਮਤਲਬ? ਫੇਰ ਉਹ ਕਲੇ ਕਾਹਦੇ ਲਿੱਤੀ, ਗੰਨ ਕਾਹਦੇ ਲਿੱਤੀ ਵਾਲੀ ਦੱਸੀ ਜਰਾ।
चलदी भी है।
ਲਿੱਤੀ ਤਾਂ ਹੈ ਨਾ ਤੂੰ, ਤੋੜ ਚਾਹੇ ਦਿੱਤੀ ਤੂੰ। ਤੂੰ ਦੱਸ, ਬੱਚਾ ਨਹੀਂ ਹੈ ਫਿਰ ਤੂੰ ਕਿਉਂ ਲਿੱਤੀ? ਬੋਲ ਹੁਣ।
ਅੱਜ ਅੱਜ ਤਾਂ ਫਿਰ ਵੀ ਅਸੀਂ ਤਾਂ ਖਾਉਂਗੇ ਹੀ ਚੀਜ਼ੀ।
ਹੂੰ ਹੂੰ ਸ਼ੀਤੀ ਦੇ ਸ਼ੀਤੀ ਤੇ ਅੰਸ਼ਿਕਾ ਨਹੀਂ ਖਾਓਗੇ ਕਿਉਂਕਿ ਇਹ ਬਿਮਾਰ ਨੇ।
ਮੇਰੀ ਤੀ ਔਰ ਨਹੀਂ। ਰੋਟੀ।
ਹਨਾ? ਹਨਾ?
ਰੋਟੀ ਤਾਂ ਖਾਣੀ ਪਊਗੀ ਕਿਉਂਕਿ ਇੰਨੀ ਦੇਰ।
ਅੰਸ਼ੂ, ਕੌਣ ਕੌਣ ਚੀਜ਼ੀ ਖਾਊਗਾ ਅੱਜ?
ਸਕਦੇ ਆ ਨਾ।
ਜਾ ਤੂੰ ਜਾ ਫਿਰ। ਕੱਲ ਇੱਥੇ ਸੁਸੂ ਕੀਤਾ ਸੀ ਤੂੰ ਰਾਤੀ?
ਇੱਥੇ ਕਿੱਥੇ ਸੀ?
ਉੱਥੇ ਕੀਤਾ ਸੀ, ਆਹੋ, ਉਹਦੇ ਕੋਲ ਖੜ ਕੇ। ਉਹ ਆ ਕੀ ਓਏ?
ਕੋਈ ਮੰਕੀ ਆ।
ਪੂਰੀ ਤਾਰਾਂ ਹਿਲਾ ਦੀਆਂ, ਪਰ ਇਹ ਕਿਹੜਾ ਮੰਕੀ ਇੰਨਾ ਵੱਧ ਤਾਕਤਵਰ ਹੈ?
ਉੱਥੇ ਵੀ ਨਹੀਂ, ਉੱਥੇ ਵੀ ਨਹੀਂ।
ਖੰਭਾ ਤੱਕ ਹਿੱਲੀ ਜਾ ਰਿਹਾ ਉਹ।
नीचे मंकी हो ना।
ਸਕਸ਼ਮ, ਕੀ ਕਰੀਏ, ਜਾਈਏ ਕਿ ਰਹਿਣ ਦੀਏ?
ਕਿੱਥੇ?
ਉੱਥੇ। पता नहीं, हम तो गए नहीं आगे, सुनसान है आगे। लिखा तो हुआ है वैसे मंदिर है आगे, ये बोर्ड लिखा हुआ है देखो। हम गए नहीं आगे तक, हम वापस आ गए आधे रास्ते से। क्यों जाना, क्यों पैना उधर?
जाना तो पड़ेगा।
ਜ਼ਰੂਰੀ ਥੋੜੀ ਹੈ ਜਾਣਾ।
ਉਹ ਪਾਣੀ ਅੰਦਰ।
ਹੂੰ।
ਜਦ ਮੰਕੀ
ਕੱਲੇ ਆ ਅਸੀਂ, ਤੁਹਾਨੂੰ ਮੌਂਕਿਆਂ ਚੱਕ ਕੇ ਲੈ ਨਾ।
ਜਦ ਮੰਕੀ को ਚੀਜ਼ ਕੇ ਬਾਹਰ ਨਹੀਂ ਕੱਢਣੀ ਬਾਬਾ ਯਾ
ਉਹ ਕਹਿੰਦਾ ਬੰਬ।
ਲੱਗਦਾ ਇੱਧਰ ਬੰਬ ਨਹੀਂ ਹੈ।
ਪੇੜ ਤੋਂ ਗਿਰਿਆ ਹੋਇਆ ਵਾ।
ਹੈ ਕੀ ਚੀਜ਼ ਹੈ?
ਚੀੜ ਦਾ ਪੇੜਾ ਉਹਦੇ ਹੋ ਲੱਗੇ ਕਿੰਨੇ ਸਾਰੇ।
ਚੀੜੀ ਦੇ ਪੇੜ ਕਿੱਥੇ?
ਚਿੜੀ ਦਾ, ਚਿੜੀ ਦਾ ਨਹੀਂ, ਚੀੜ ਦਾ।
ਚੀੜੀ ਦਾ ਉਹ ਇੱਦਾਂ ਦੇਖ ਨੀਚੇ ਚੀੜੀ ਚੀੜੀ ਦਾ।
ਉਹ ਤਾਂ ਮੋੜੀ ਬੜਾ ਔਖਾ ਏ।
ਉੱਪਰ ਕੁਛ ਹਾਂ।
ਇੱਧਰ ਦੇਖੀਏ।
ਉਹ ਪਾਣੀ ਵੀ ਹੈ।
ਬਾਰਿਸ਼ ਦਾ ਇਕੱਠਾ ਹੋਇਆ ਹੋਣਾ।
ਓਏ।
ਕਾਫੀ ਅੱਗੇ ਆ ਗਏ ਭਰਾਵਾ ਅਸੀਂ।
ਓਏ, ਉੱਪਰ ਲੱਕੜੀਆਂ ਈ।
ਉਹ ਖਤਮ ਰਸਤਾ। ਅੱਛਾ, ਇਹ ਤਾਂ ਇਹਦੀ ਪਾਰਕਿੰਗ ਵੱਲ ਨੂੰ ਜਾ ਰਿਹਾ ਵਾ।
ਪਾਰਕਿੰਗ ਦੇ ਕਿੰਨਾ ਖਤਰਨਾਕ ਮੋੜ ਹੈ।
ਹੋਰ ਕਿਆ। ਕਾਂ ਕਿੰਨੇ ਟਾਈਮ ਬਾਅਦ ਦੇਖਿਆ ਭਰਾ ਮੈਂ ਤਾਂ।
ਕਿਆ?
ਕਾਂ। ਫੋਨ ਆ ਰਿਹਾ। ਪਿੱਛੇ ਪਿੱਛੇ ਰਿਓ। ਪਿੱਛੇ ਹੀ ਰਹੋ, ਪਿੱਛੇ। ਉਹ ਧੂੰਆਂ ਦੇ ਕਿੱਦਾਂ ਜਾ ਰਿਹਾ, ਬੱਦਲ ਦੇ ਕਿੱਦਾਂ ਉੱਡਦਾ ਫਿਰਦਾ।
ਉਰੇ ਉਹ ਅੱਗ ਵੀ ਲਗਾਈ ਹੋਈ।
ਕੂੜਾ ਤਾਂ ਸੁੱਟਦੇ ਹੀ ਆ ਹੁਣ ਸਭ ਪਾਸੇ, ਕਿਆ ਹੀ ਕਹਿਣਾ ਲੋਕਾਂ ਦਾ।
ਉੱਪਰ ਬੈਠਣ ਵਾਲੀ ਜਗ੍ਹਾ ਹੈਗੀ ਆ ਓਏ। ਉਹ ਮੈਂ ਬੈਠੂ।
ਬੈਠਣ ਵਾਲੀ ਜਗ੍ਹਾ।
ਨਹੀਂ, ਗਿੱਲਾ ਹੋਣਾ।
ਨਹੀਂ ਹੈ।
ਗਿੱਲਾ ਹੋਣਾ ਉੱਪਰ ਬਾਰਿਸ਼ ਨਾਲ।
ਨਹੀਂ ਹੈ। ਟੋਪੀ ਪਹਿਨੂ ਵੀ।
ਚਲੋ ਘਰ ਜਾ ਕੇ ਲੈਣੇ ਆ, ਚਲੋ।
ਹੈਗੀ।
ਉਹ ਦੇਖੋ, ਉਹ ਦੇਖ, ਲਿਖਿਆ ਹੋਇਆ ਵਾ ਰਸਤਾ ਉਧਰ ਨੂੰ ਜਾ ਰਿਹਾ।
ਹਾਂ।
ਚਲੋ ਚਲੀਏ ਫਿਰ।
ਉਹ ਦੇਖ ਜਿੱਥੇ ਆਪਾਂ ਬਾਬਾ ਜੀ ਨੇ ਨਾ ਗੁਫਾ ਹੀ ਨਹੀਂ ਜਾਂਦੀ।
ਓਏ, ਖੁੱਲ ਗਿਆ ਜੀ ਜਾ।
ਆਪ ਤਾਂ ਖੁੱਲ ਗਈ।
ਹੌਲੀ ਹੌਲੀ ਉਤਰਿਓ।
ਉਹ ਸੱਪ ਹੈ, ਉਹ ਦੇਖੋ ਉਧਰ।
ਅੰਸ਼ੂ,
ਹਾਂ।
ਓਏ, ਏਦਾਂ ਹੀ ਆ ਯਾਰ।
ਨਹੀਂ ਨਾ।
ਉਹ ਉਹ ਦੇਖੋ ਸੱਪ।
ਇੱਧਰ ਆਓ,
ਓਏ।
ਇੱਧਰ ਆਓ।
ਇਹ ਤਾਂ ਬੜੇ ਕੋਲ ਹੈ।
ਆਈ ਸੀ ਯਾਰ।
ਕਿੱਥੇ ਹੈ?
ਉਹ ਰਿਹਾ, ਦੇਖੋ, ਉਹ ਜਾ ਰਿਹਾ।
ਤੇ
ਹਾਂ ਹਾਂ।
ਉਹ ਜਾ ਰਿਹਾ।
ਕੋਰੇ ਹੀ ਕੋਰੇ।
ਦੂਜਾ ਕਿੱਧਰ ਹੈ?
ਉਹ ਸੱਪ ਉਹਦੇ।
ਇਹ ਦੂਜੇ ਦਾ ਉਹ ਚੱਲਿਆ ਵਾ, ਉਹ ਤਾਂ ਲੱਗਦਾ ਉਹ ਹੋਇਆ ਵਾ।
ਨਹੀਂ, ਉਹ ਨਹੀਂ ਹੈ।
ਇਹ ਤਾਂ ਇੱਕੋ ਹੀ ਦਿਖ ਰਿਹਾ ਮੈਨੂੰ ਤਾਂ।
ਇੱਕੋ ਹੀ ਹੈ।
ਇੱਕ ਹੀ ਹੈ।
ਉਹ ਨੇ ਗੱਡੀ ਦੇਖ ਕਿੱਦਾਂ ਦੀ ਵਧੀਆ ਜਗ੍ਹਾ ਤੇ ਲਾਈ ਹੋਈ ਹੈ।
ਉਹ ਸੱਪ ਦੇਖ ਮੋਨੂ, ਉਹ ਦੇਖ,
ਉਹ ਜਿੱਥੇ ਗਾਵਾਂ ਖੜੀਆਂ ਨਾ, ਉੱਥੇ ਜਾਣ ਦਾ ਫਾਇਦਾ ਸਕਸ਼ਮ, ਉਹ ਦੇਖ ਜਿੱਥੇ ਗਾਵਾਂ ਖੜੀਆਂ।
ਉੱਥੇ ਹੈ ਪਾਣੀ ਤਾਂ, ਪਰ ਇੱਥੇ ਰੇੜੀ ਚੱਲ ਕੱਲੇ ਨਾ
ਹਾਂ, ਉੱਥੇ ਹੀ ਚੱਲਦੇ ਆ।
ਇੰਨੀ ਦੂਰ ਹੈ।
ਚੱਲਦੇ ਸੀਗੇ।
ਕੱਲੇ ਅਸੀਂ ਚੱਲ ਜੂਗੇ। ਲੱਗਦੀ ਨੇੜੇ ਹੈ।
ਹਾਂ, ਚੱਲਦੇ ਆ, ਚੱਲਦੇ ਆ।
ਉਹ ਦੇ ਦਰਿਆ
ਚੱਲ ਚੱਲ। ਚੱਲ ਚੱਲੀ। ਪਾਸਾ ਨਹੀਂ, ਉੱਥੇ ਚੱਲ ਜਾਓ, ਏਦਾਂ ਪੈਦਲ ਨਹੀਂ ਜਾਣਾ। ਇਹਨਾਂ ਨੇ ਸਾਨੂੰ ਰੋਕਤਾ ਸੀ, ਫਿਰ ਇੱਥੇ ਫਟਾਫਟ ਫੋਟੋ ਖਿੱਚ ਲਈ ਸੀ।
ਪੈਦਲ ਨਹੀਂ ਜਾਣਾ ਕਹਿੰਦੇ।
ਉਹ ਦੇਖ।
ਇੱਥੇ ਖੜੇ ਸੀਗੇ।
ਇੱਥੇ ਨਹੀਂ, ਉੱਥੇ ਹੀ ਖੜਾ ਸੀਗੇ।
ਥੋੜੀ ਖੜੇ ਉਧਰ ਪਿੱਛੇ। ਹਾਂ, ਖੜੇ।
ਪਿੱਛੇ ਖੜੇ ਸੀਗੇ।
ਉਹ ਉੱਪਰ ਜਿਹਨੂੰ ਜਿਹੜਾ ਰਾਹ ਜਾਂਦਾ ਸੀ, ਉੱਥੋਂ ਜਾਣਾ ਸੀ।
ਹਾਂ, ਉਹ ਇੱਧਰ ਤੇ ਘੱਟ ਜਾਣਾ।
ਉਹਦਾ ਉੱਪਰ ਚੜ੍ਹਾਈ ਬੜੀ ਚੜ੍ਹਦੀ ਹੈ।
ਚੜਾਈ ਚੜ੍ਹ ਕੇ ਜਾ
ਅਸੀਂ ਘੁੰਮ ਗਏ, ਪਰ ਉਹ ਬੰਦੇ ਨੇ ਤਾਂ ਸਾਨੂੰ ਜਾਣ ਦਿੱਤਾ ਸੀਗਾ ਪੁੱਲ ਵਾਲੇ ਨੇ।
ਨੇੜੇ ਰਹਿਣਾ ਹੁਣ
ਵਿੱਚੋਂ ਦੀ ਕੋਈ ਰਸਤਾ ਹੋਣਾ। ਉਹ ਸ਼ੀਦੀ ਦਕਸ਼ਮ ਤੇਰੀ ਫੋਟੋ।
ਪੂਰੀ ਦੇਖੋ।
ਆ ਨਾ ਤਾਂ ਪਤਾ ਨਹੀਂ ਹੈ ਬਾਹਰ ਆਉਣੀ ਆ ਮੈਂ। ਪਿੱਛੇ ਰਹਾ ਹੈ।
ਥੋੜਾ ਪੱਥਰ।
ਉਹ ਵੈਸੇ ਆ ਰਿਹਾ ਕਿਨਾਰਾ।
ਓਏ।
ਇਹ ਇਹ ਪਿੱਛੇ ਪਿੱਛੇ ਪਿੱਛੇ।
ਅੰਸ਼ ਨੂੰ ਫੜ ਲਓ।
ਇੱਥੇ ਦੂਰੋਂ ਦੀ, ਇੱਥੇ ਦੀ ਅੱਗੇ ਬਿਲਕੁਲ ਨਹੀਂ ਹੋਣਾ। ਉਹ ਪਹਾੜ ਫਿਸਲ ਸਕਦੇ, ਕੋਈ ਪਤਾ ਨਹੀਂ। ਵੀਡੀਓ ਬਣਾ, ਵੀਡੀਓ।
ਪੱਥਰ ਮਾਰੂ ਮਾਰ ਕੇ ਦੇਖ ਲੈ।
ਛੋੜ ਦੇ।
ਪਿੱਛੇ ਪਿੱਛੇ ਰੱਬ।
ਸਕਸ਼ਮ।
ਲਹਿਰਾ ਮਾਰਦਾ।
ਉਹ ਪਾਣੀ ਵਿੱਚ ਗਿਆ।
ਨਾ ਨਾ ਸੁੱਟਣਾ ਇਦਾਂ ਸਕਸ਼ਮ ਕੁਛ।
ਆ ਜਾ, ਆ ਜਾ।
ਫੋਟੋ ਖਿੱਚ ਮੇਰੀ।
ਆ ਜਾ, ਚਲੋ ਲੈ।
ਫੋਟੋ ਹੈ ਨਹੀਂ, ਮੈਂ ਲਗਾਇਆ।
ਹਾਂਜੀ, ਲੋ ਇੱਥੇ ਵੋਟਾਂ ਲੱਗੀਆਂ ਹੋਈਆਂ।
ਵੋਟਾਂ ਤਾਂ ਦਿਖਦੀਆਂ ਪਈਆਂ।
ਉਹ ਹੈ ਕਰ ਮੰਦਰ।
ਮੰਦਰ ਵੀ ਦਿਖਦਾ ਹੁੰਦਾ।
ਯਾਰ ਇਹ ਉਹੀ ਹੈ।
ਭਾਈ, ਤਿੰਨ ਕਿਲੋਮੀਟਰ ਹੈ।
ਕਿੰਨੇ ਦੇਰ ਲੱਗਣੀ?
ਪੰਦਰਾਂ ਕੁ ਮਿੰਟ ਬਾਅਦ ਆਰਾਮ ਨਾਲ।
ਅਸੀਂ ਪਿੱਛੇ ਵੀ ਦੇਖ ਰਹੇ ਹਾਂ।
ਉਹ ਨੀਚੇ ਬੰਦੇ ਵੀ ਉਹਦੇ।